ਹੋ ਕਦੇ ਫਕਰ ਦੇ ਹਾਲ ਨੂੰ ਛੇੜੀਏ ਨਾ। ਫਕਰ ਹਾਲ ਤੋਂ ਚਾਹੇ ਬੇਹਾਲ ਹੋਵੇ। ਹੋ ਕਦੇ ਗਠੜੀ ਫਕੀਰ ਦੀ, ਹੋ ਕਦੇ ਗਠੜੀ ਫਕੀਰ ਦੀ ਖੋਲ੍ਹੀਏ ਨਾ। ਕੀ ਪਤਾ ਗਠੜੀ ਦੇ ਵਿੱਚ ਲਾਲ ਹੋਵੇ। ਆਓ ਜੀ। ਉਹ ਦੁਨੀਆ ਕੀ ਜਾਣੇ।
ਇਹ ਸਾਡਾ ਰੰਗ ਹੋਰ ਆ ਬਾਬਾ ਜੀ, ਅਸੀਂ ਹੋਰ ਰੰਗ ਨਾਲ ਗਾਉਂਦੇ ਆ।
ਉਹ ਬਿਰਲੇ ਸਰੋਤੇ ਹੁੰਦੇ।
ਲੋਕ ਕਹਿੰਦੇ ਆ ਫਕੀਰਾਂ ਨਾਲ ਜੁੜ ਕੇ ਬੰਦਾ ਕੰਮਕਾਰ ਤੋਂ ਵਿਹਲਾ ਹੋ ਗਿਆ, ਪਰ ਸੋਚ ਕੇ ਦੇਖਿਓ, ਕਿਹੜੇ ਬੰਦੇ ਦਾ ਦਿਲ ਨਹੀਂ ਕਰਦਾ ਕਿ ਮੈਂ ਆਪਣੇ ਭਰਾ ਦੇ ਵਿਆਹ 'ਤੇ ਬੈਠਾ ਹੋਵਾਂ? ਪਰ ਜਿਸ ਤਨ ਲਾਗੇ ਸੋਹੀ ਜਾਣੇ, ਜਦੋਂ ਉਹਨਾਂ ਨੇ ਨੂੜ ਲਿਆ ਨਾ ਆਪਣੇ ਵੱਲ, ਉਹਦੀ ਖੁਸ਼ਬੂ 'ਚੋਂ ਬੰਦਾ ਬਾਹਰ ਨਹੀਂ ਆ ਸਕਦਾ। ਆ ਜਾਓ, ਇੱਧਰ ਨੂੰ ਆ ਜਾਓ ਮੇਰੀ ਭੈਣ।
ਉਹ ਬਿਰਲੇ ਸਰੋਤੇ ਹੁੰਦੇ ਫਕਰਾਂ ਦੇ ਰਾਗ ਦੇ। ਉਹ ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ। ਉਹ ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ। ਉਹ ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ। ਉਹ ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਉਹ ਬਿਰਲੇ ਸਰੋਤੇ, ਉਹ ਬਿਰਲੇ ਸਰੋਤੇ ਹੁੰਦੇ ਫਕਰਾਂ ਦੇ ਰਾਗ ਦੇ। ਉਹ ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ। ਉਹ ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਇਹ ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਤਬਲਾ ਖੋਲ ਮਾੜਾ ਜਿਹਾ।
ਉਹ ਤੱਤਾ ਆਖੇ ਦੂਰ ਬੜੀ ਆਈ ਮੰਜ਼ਿਲ ਫਕੀਰਾਂ ਦੀ। ਨੰਗੇ ਪੈਰੀਂ ਜਾਣਾ ਪੈਂਦਾ ਚੌਖਟ ਵਜ਼ੀਰਾਂ ਦੀ। ਤੱਤਾ ਆਖੇ ਦੂਰ ਬੜੀ ਮੰਜ਼ਿਲ ਫਕੀਰਾਂ ਦੀ। ਨੰਗੇ ਪੈਰੀਂ ਜਾਣਾ ਪੈਂਦਾ ਏ ਚੌਖਟ ਵਜ਼ੀਰਾਂ ਦੀ।
ਫਕੀਰਾਂ ਦੀ, ਚੌਕਸ ਫਕੀਰਾਂ ਦੀ।
ਆ ਬਿਰਲੇ ਸਰੋਤੇ ਹੋਏ, ਬਿਰਲੇ ਸਰੋਤੇ ਹੁੰਦੇ ਫਕਰਾਂ ਦੇ ਰਾਜ ਦੇ। ਬਸ ਇਧਰ ਰੱਖ ਪਿੱਛੇ। ਬਿਰਲੇ ਸਰੋਤੇ ਹੁੰਦੇ ਫਕਰਾਂ ਦੇ ਰਾਜ ਦੇ। ਬਾਬਾ ਜੀ ਦੀ ਗੱਡੀ 'ਚ ਫਿਰ ਬਿਰਲੇ ਬਹਿੰਦੇ ਹੋਣੇ ਆ, ਤੇ ਜਿਹੜੇ ਬਹਿੰਦੇ ਹੋਣੇ ਆ ਨਾ, ਉਹ ਦਿਲ ਦੇ ਰਾਜੇ ਹੋਣੇ ਆ। ਆ ਬਿਰਲੇ ਸਰੋਤੇ ਹੁੰਦੇ ਫਕਰਾਂ ਦੇ ਰਾਜ ਦੇ।
ਫਕਰਾਂ ਦੇ ਰਾਜ ਦੇ।
ਉਹ ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ। ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਲੋਕੀ ਵੇਖ ਅੱਤ ਮੁੱਲ ਪਾਉਂਦੇ ਪਾਉਂਦੇ ਨੇ ਪਖੰਡੀਆਂ ਦਾ।
ਪਾਉਂਦੇ ਨੇ ਪਖੰਡੀਆਂ ਦਾ, ਪਾਉਂਦੇ ਨੇ ਪਖੰਡੀਆਂ ਦਾ।
ਲੋਕੀ ਵੇਖ ਅੱਤ ਮੁੱਲ ਪਾਉਂਦੇ ਪਾਉਂਦੇ ਨੇ ਪਖੰਡੀਆਂ ਦਾ।
ਪਾਉਂਦੇ ਨੇ ਪਖੰਡੀਆਂ ਦਾ, ਪਾਉਂਦੇ ਨੇ ਪਖੰਡੀਆਂ ਦਾ।
ਵਿਰਲੇ ਸਰੋਤੇ ਹੁੰਦੇ ਫਕਰਾਂ ਦੇ ਰਾਜ ਦੇ।
ਰਾਜ ਦੇ।
ਦੱਦਾ ਆਖੇ ਦੂਰ ਬੜੀ ਮੰਜ਼ਿਲ ਫਕੀਰਾਂ ਵਾਲੀ।
ਦੱਦਾ ਆਖੇ ਦੂਰ ਬੜੀ ਮੰਜ਼ਿਲ ਫਕੀਰਾਂ ਦੀ।
ਉਹ ਲੋਕਾਂ ਨੂੰ ਕੀ ਪਤਾ ਕਿੱਥੇ ਫਕਰ ਬਰਾਜਦੇ।
ਲੋਕਾਂ ਨੂੰ ਕੀ ਪਤਾ ਕਿੱਥੇ ਫਕਰ ਬਰਾਜਦੇ।
ਸੁੰਨ ਜੋ ਸਮਾਧ ਲੱਗੀ ਵਿੱਚ ਪਰਮਾਤਮਾ ਦੇ। ਦੁਨੀਆ ਕੀ ਜਾਣੇ, ਦੁਨੀਆ ਕੀ ਜਾਣੇ ਫਕਰ ਸੁੱਤੇ ਨੇ ਕਿ ਜਾਗਦੇ। ਦੱਦਾ ਆਖੇ ਦੂਰ ਬੜੀ ਮੰਜ਼ਿਲ ਫਕੀਰਾਂ
ਮੰਜ਼ਿਲ ਫਕੀਰਾਂ ਦੀ, ਮੰਜ਼ਿਲ ਫਕੀਰਾਂ ਦੀ।
ਦੁਨੀਆ ਕੀ ਜਾਣੇ।
ਬੋਲ ਕੇ।
ਸੱਦੋ ਨੀ ਮੈਨੂੰ ਧੀਦੋ ਰਾਂਝਾ, ਮੈਂ ਹੀਰ ਨਾ ਕੋਈ।
ਸੱਦੋ ਨੀ ਮੈਨੂੰ ਧੀਦੋ ਰਾਂਝਾ, ਮੈਂ ਹੀਰ ਨਾ ਕੋਈ।
ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ।
ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ।
ਕਿਸੇ ਵੇਲੇ ਹੀਰ ਹੋਈ, ਕਿਸੇ ਵੇਲੇ ਰਾਂਝਾ ਹੋਇਆ, ਪਰ ਜਿਹੜਾ ਰੱਬ ਦਾ ਪਿਆਰਾ ਮਹਾਪੁਰਸ਼ ਉਸ ਮਾਲਕ ਦੀ ਇਬਾਦਤ ਵਿੱਚ ਰੰਗਿਆ ਗਿਆ, ਅਕਾਲ ਪੁਰਖ ਵਾਹਿਗੁਰੂ ਨੂੰ ਰਾਂਝਾ ਮੰਨਦਾ, ਇਸ ਆਤਮਾ ਨੂੰ, ਰੂਹ ਨੂੰ ਉਹਦੀ ਹੀਰ ਮੰਨਦਾ। ਇਸੇ ਕਰਕੇ ਲਿਖਣ ਵਾਲੇ ਨੇ ਬੜਾ ਸੋਹਣਾ ਲਿਖਿਆ। ਸੱਦੋ ਨੀ ਮੈਨੂੰ ਧੀਦੋ ਰਾਂਝਾ, ਮੈਂ ਹੀਰ ਨਾ ਕੋਈ।
ਸੱਦੋ ਨੀ ਮੈਨੂੰ ਧੀਦੋ ਰਾਂਝਾ, ਮੈਂ ਹੀਰ ਨਾ ਕੋਈ।
ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ। ਲੋਕਾਂ ਨੂੰ ਕੀ ਪਤਾ ਕਿੱਥੇ ਫਕਰ ਬਿਰਾਜਦੇ। ਦੁਨੀਆ ਕੀ ਜਾਣੇ, ਓ ਦੁਨੀਆ ਕੀ ਜਾਣੇ ਕਿੱਥੇ ਫਕਰ ਬਿਰਾਜਦੇ।
ਓ ਦੁਨੀਆ ਕੀ ਜਾਣੇ ਕਿੱਥੇ ਫਕਰ ਬਿਰਾਜਦੇ।
ਦੁਨੀਆ ਕੀ ਜਾਣੇ ਕਿੱਥੇ ਫਕਰ ਬਿਰਾਜਦੇ।
ਦੁਨੀਆ ਕੀ
ਜਾਣੇ ਕਿੱਥੇ ਫਕਰ ਵਿਰਾਜਦੇ।
ਉਹ ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।